ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gavy Chauhan Vlogs। ਮੈਂ ਇੱਕ ਆਡੀਓ ਸੁਣ ਰਿਹਾ ਸੀ, ਆਡੀਓ ਸੁਣ ਕੇ ਨਾ ਬੜਾ ਮਨ ਨੂੰ ਧੱਕਾ ਜਿਹਾ ਲੱਗਿਆ ਵੀ ਆਹ ਹਾਲਾਤ ਵੀ ਹੁਣ ਕਨੇਡਾ ਦੇ ਹੋ ਚੁੱਕੇ ਆ। ਇੱਕ ਬੰਦਾ ਚੈਨਲ 'ਤੇ ਗੱਲ ਕਰ ਰਿਹਾ ਸੀ, ਕਹਿੰਦਾ ਅਸੀਂ ਰਾਤ ਨੂੰ ਸੁੱਤੇ ਪਏ ਹਾਂ ਅਤੇ ਕਹਿੰਦਾ ਅੱਧੀ ਰਾਤ ਨੂੰ ਸੁੱਤੇ ਪਏ ਹਾਂ ਅਤੇ ਦੋ ਕਾਲੇ ਸਾਡੇ ਘਰੇ ਆ ਕੇ ਅਤੇ ਦਰਵਾਜ਼ਾ ਤੋੜ ਕੇ ਇੱਕ ਪਰਚਾ ਸਿੱਟ ਗਏ।
ਤੇ ਬੰਦੇ ਆਏ ਆ ਜੀ, 2.5 ਲੱਖ ਡਾਲਰ ਮੰਗੀ ਜਾਂਦੇ, ਡੋਰ ਤੋੜ ਕੇ ਅੰਦਰ ਵੜ ਗਏ ਭਾਜੀ, ਦੱਸੋ ਕੀ ਕਰੀਏ ਇਹਨਾਂ ਦਾ।
ਅਤੇ ਪਰਚੇ ਦੇ ਉੱਤੇ ਲਿਖਿਆ ਸੀਗਾ ਵੀ ਤੁਸੀਂ 2.5 ਲੱਖ ਦਿਓ ਜਾਂ 2,40,000 ਡਾਲਰ ਦਿਓ। ਅਤੇ ਕਹਿੰਦਾ ਵੀ ਜਾਣ ਲੱਗੇ ਉਹ ਸਾਡੇ ਜਿਹੜੇ ਗਰਾਜ ਡੋਰ ਦੇ ਅਤੇ ਮੇਨ ਡੋਰ 'ਤੇ 12 ਗੋਲੀਆਂ ਮਾਰ ਗਏ ਅਤੇ ਉਹ ਕਹਿੰਦਾ ਗੋਲੀਆਂ ਵੀ ਗਾਂਹ ਅੰਦਰ ਤੱਕ ਆ ਗਈਆਂ ਅਤੇ ਕਹਿੰਦਾ ਅਸੀਂ ਵਾਲ-ਵਾਲ ਬਚੇ। ਅਤੇ ਕਹਿੰਦਾ ਭਾਜੀ, ਕਹਿੰਦਾ ਹੁਣ ਜਦੋਂ ਅਸੀਂ ਕਿਸੇ ਦਾ ਕੁਛ ਦੇਣਾ ਹੀ ਨਹੀਂ ਗਾ, 2,40,000 ਜਾਂ 2.5 ਲੱਖ ਡਾਲਰ ਅਸੀਂ ਕਿੱਥੋਂ ਦੇ ਦਈਏ? ਅਤੇ ਫਿਰ ਕਹਿੰਦਾ ਅਸੀਂ ਪੁਲਿਸ ਕਾਲ ਕੀਤੀ ਆ ਅਤੇ ਪੁਲਿਸ ਆਈ ਆ ਅਤੇ ਉਹਨਾਂ ਨੇ 6 ਘੰਟੇ ਇਨਵੈਸਟੀਗੇਸ਼ਨ ਕੀਤੀ ਆ ਅਤੇ 6 ਘੰਟੇ ਇਨਵੈਸਟੀਗੇਸ਼ਨ ਤੋਂ ਬਾਅਦ ਕਹਿੰਦਾ ਉਹ ਚਲੇ ਗਏ, ਪਰ ਉਹਨਾਂ ਨੂੰ ਕੋਈ ਜਿਹੜਾ ਹੈਗਾ ਤੱਥ ਸਾਹਮਣੇ ਨਹੀਂ ਆਇਆ ਵੀ ਇਹ ਕਿਹੜੇ ਬੰਦਿਆਂ ਦਾ ਕੰਮ ਹੈ। ਅਤੇ ਕਹਿੰਦਾ ਵੀ ਮੈਨੂੰ ਤਾਂ ਲੱਗਦਾ ਵੀ ਇਹ ਆਪਣੀ ਕਮਿਊਨਿਟੀ ਦਾ ਕੰਮ ਹੈ। ਕਹਿੰਦਾ ਭੇਜੇ ਉਹਨਾਂ ਨੇ ਕਾਲੇ ਆ ਅਤੇ ਜਿਹੜਾ ਲੈਟਰ ਆ ਉਹ ਪੰਜਾਬੀ 'ਚ ਲਿਖਿਆ ਹੈਗਾ। ਵੀ ਇਹ ਹਾਲਾਤ ਕਹਿੰਦਾ ਹੁਣ ਆਮ ਹੀ ਹੋ ਚੁੱਕੇ ਆ। ਕਹਿੰਦਾ 2 ਦਿਨ ਬਾਅਦ ਕਹਿੰਦਾ ਮੇਰੇ ਫਰੈਂਡ ਦੇ ਘਰੇ ਵੀ ਸੇਮ ਹੋਇਆ, ਉਹਦੇ ਘਰੇ ਦਰਵਾਜ਼ਾ ਤੋੜ ਕੇ ਅੰਦਰ ਵੜ ਗਏ ਚਾਰ ਜਾਣੇ ਬੰਦੇ ਅਤੇ ਉਹਦੇ ਘਰੇ ਪਰਚਾ ਸਿੱਟ ਗਏ ਅਤੇ ਕਹਿੰਦੇ 5 ਲੱਖ ਡਾਲਰ ਦਿਓ। ਕਹਿੰਦਾ ਬਾਈ ਜੀ ਹੁਣ ਅਸੀਂ ਕਿੱਧਰ ਨੂੰ ਜਾਈਏ, ਕੀ ਕਰੀਏ? ਕਹਿੰਦਾ ਅਸੀਂ ਕਿਸੇ ਦਾ ਜਦੋਂ ਕੁਛ ਦੇਣਾ ਹੀ ਨਹੀਂ ਗਾ, ਨਾ ਸਾਡੇ ਕੋਲ ਇੰਨੇ ਪੈਸੇ ਹੀ ਹੈਗੇ, ਅਸੀਂ ਕਿੱਥੋਂ ਲਿਆ ਕੇ ਦਈਏ? ਅਤੇ ਕਹਿੰਦਾ ਜਦੋਂ ਪੁਲਿਸ ਕਹਿੰਦਾ ਫਿਰ ਦੁਬਾਰਾ ਆਈ, ਪੁਲਿਸ ਕਹਿੰਦੀ ਵੀ ਤੁਸੀਂ ਐਂ ਕਰੋ ਵੀ ਤੁਸੀਂ ਆਪਦਾ ਘਰ ਛੱਡ ਦਿਓ। ਅਤੇ ਉਹ ਕਹਿੰਦਾ ਵੀ ਐਂ ਘਰ ਕਿੱਦਾਂ ਛੱਡ ਦਈਏ ਅਸੀਂ, ਵੀ ਅਸੀਂ ਜਦੋਂ ਤੱਕ ਜਦੋਂ ਕਿਸੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ, ਕੋਈ ਰੌਲਾ ਨਹੀਂ, ਕੋਈ ਗੋਲਾ ਨਹੀਂ ਗਾ, ਅਸੀਂ ਐਂ ਘਰ ਨੂੰ ਛੱਡ ਕੇ ਕਿੱਥੇ ਚਲੇ ਜਾਈਏ? ਅਤੇ ਕਹਿੰਦਾ ਜੇ ਘਰ ਵੀ ਛੱਡਾਂਗੇ ਤਾਂ ਉੱਥੇ ਕਿਹੜਾ ਉਹ ਬੰਦੇ ਪਹੁੰਚ ਨਹੀਂ ਸਕਦੇ ਗੇ। ਉਹ ਬੜਾ ਪਰੇਸ਼ਾਨ ਸੀਗਾ ਵਿਚਾਰਾ, ਉਸ ਚੈਨਲ 'ਤੇ ਗੱਲ ਕਰ ਰਿਹਾ ਸੀਗਾ।
ਓਕੇ, ਕੀ ਲਿਖਿਆ ਉਹਨਾਂ ਨੇ ਪੇਪਰ ਤੇ?
ਤੁਹਾਡੇ ਮੈਸੇਜ ਤੇ ਦੇਖੋਗੇ ਤੁਸੀਂ ਆਪਣੇ ਇੰਗਲਿਸ਼ 'ਚ ਹੀ ਆਪਣੇ ਉਹ ਜਿੱਦਾਂ ਲਿਖਿਆ ਵੀ 2.5 ਲੱਖ ਡਾਲਰ ਦਿਓ ਜੀ 31 30 ਤਰੀਕ ਤੱਕ, ਨਹੀਂ ਤਾਂ ਆਪਣੇ ਸਾਰਾ ਟੱਬਰ ਮਾਰ ਦੇਣਾ ਆ।
ਹੂੰ ਹੂੰ ਅੱਛਾ।
ਤੇ ਹਾਂਜੀ, ਤੇ ਫਿਰ ਅਸੀਂ ਤਾਂ ਮੈਂ ਵੇਟ ਕਰ ਰਹੇ ਹਾਂ ਵੀ ਮੈਂ ਕਿਹਾ ਆ ਜਾਣ ਬੰਦੇ, ਦੱਸੋ ਕਾਲੇ ਭੇਜ ਤੇ ਕਾਲੇ ਪੰਜਾਬੀ 'ਚ ਪੇਪਰ ਭਾਜੀ ਲਿਖ ਲੂਗੇ ਜਾਂ ਪੜ੍ਹ ਲੂਗੇ, ਕਾਲੇ ਤਾਂ ਇੰਗਲਿਸ਼ 'ਚ ਲਿਖੂਗੇ ਹਨਾ, ਹੈਗੇ ਮਗਰ ਇਹਦੇ ਆਪਣੇ ਬੰਦੇ ਹੀ ਆ। ਦੱਸੋ ਵੀ ਜੇ ਤੁਹਾਨੂੰ ਕੋਈ ਹੈਗਾ ਹੀ ਆ ਵੀ ਬੰਦਾ ਸਿੱਧਾ ਹੀ ਗੱਲ ਵੀ ਆਣ ਗਿਆ ਹਨਾ।
ਨਹੀਂ, ਇੱਕ ਸੈਕਿੰਡ ਬਾਈ ਜੀ, ਜਦੋਂ ਤੁਹਾਡੇ ਤੁਸੀਂ ਕਹਿ ਰਹੇ ਡੋਰ ਤੋੜ ਕੇ ਅੰਦਰ, ਉਹ ਬਲੈਕ ਕਮਿਊਨਿਟੀ ਦੇ ਲੋਕ ਸਨ?
ਅਸੀਂ ਘਰੇ ਸੁੱਤੇ ਸੁੱਤੇ ਪਏ ਸੀ ਭਾਜੀ, ਕਾਲੇ ਆਏ ਦੋ, ਵੈਨ ਗੱਡੀ ਖੜੀ ਕੀਤੀ, ਡੋਰ 'ਚ ਲੱਤਾਂ ਮਾਰੀਆਂ, ਡੋਰ ਤੋੜੀ, ਪੌੜੀਆਂ ਚੜ੍ਹ ਕੇ ਪੇਪਰ ਸੁੱਟ ਦਿੱਤਾ ਜਿਹੜਾ ਤੁਹਾਨੂੰ ਮੈਸੇਜ ਕੀਤਾ ਮੈਂ, ਤੇ ਉਹਦੇ ਤੇ ਲਿਖਿਆ ਜੀ 2.5 ਲੱਖ ਡਾਲਰ ਦਿਓ ਜਾਂ 2.40 ਦਿਓ।
ਹੂੰ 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 ਹੂੰ
ਅਤੇ ਕਹਿੰਦਾ ਹੁਣ ਕੀ ਕੀਤਾ ਜਾਵੇ? ਅਤੇ 100 ਘਟਨਾਵਾਂ ਕਹਿੰਦਾ ਪੁਲਿਸ, ਉਹਦੇ ਕਹਿਣ ਮੁਤਾਬਕ ਵੀ ਪੁਲਿਸ ਨੇ ਕਿਹਾ ਵੀ 100 ਇੰਸੀਡੈਂਟ ਇੱਦਾਂ ਦੇ ਹੋ ਚੁੱਕੇ ਆ। ਅਤੇ ਜਿਹੜੇ ਚੈਨਲ ਨਾਲ ਗੱਲ ਕਰ ਰਿਹਾ ਸੀਗਾ ਉਹ ਚੈਨਲ ਵਾਲਾ ਜਿਹੜਾ ਹੈਗਾ ਉਹ ਚੈਨਲ ਵਾਲਾ ਬੰਦਾ ਉਹਦੇ ਨਾਲ ਗੱਲ ਕਰ ਰਿਹਾ ਸੀਗਾ ਵੀ ਜਿਹੜਾ ਹੈਗਾ ਇਹ ਪੁਲਿਸ ਦਾ ਕੋਈ ਕਸੂਰ ਨਹੀਂ ਗਾ, ਪੁਲਿਸ ਕੁਛ ਨਹੀਂ ਕਰ ਸਕਦੀ ਇਸ ਮੈਟਰ ਦੇ ਵਿੱਚ, ਕਿਉਂਕਿ ਕਨੇਡਾ ਦਾ ਕਾਨੂੰਨ ਹੀ ਉਹੋ ਜਿਹਾ। ਕਨੇਡਾ ਦਾ ਕਾਨੂੰਨ ਕਹਿੰਦਾ ਵੀ ਇੱਦਾਂ ਦੇ ਅਸੀਂ ਬੰਦੇ ਨੂੰ ਅਸੀਂ ਸੁਧਾਰ ਸਕਦੇ ਹਾਂ, ਜ਼ਿਆਦਾ ਸਜ਼ਾ ਨਹੀਂ ਦੇ ਸਕਦੇ। ਵੀ ਇੱਦਾਂ ਦੇ ਬੰਦਾ ਜੇ ਫੜਿਆ ਵੀ ਜਾਂਦਾ ਤਾਂ ਪੁਲਿਸ ਕਹਿੰਦੀ ਆ ਵੀ ਅਸੀਂ ਉਹਨੂੰ ਕੁਛ ਟਾਈਮ ਰੱਖ ਕੇ ਜੇਲ੍ਹ ਦੇ ਵਿੱਚ ਅਤੇ ਉਹਨੂੰ ਵਾਰਨਿੰਗ ਦੇ ਕੇ ਛੱਡ ਦਿੰਦੇ ਹਾਂ ਵੀ ਤੂੰ ਇੱਦਾਂ ਦਾ ਕੰਮ ਨਹੀਂ ਕਰਨਾ ਗਾ। ਅਤੇ ਕਹਿਣ ਦਾ ਮਤਲਬ ਜੇ ਇੱਦਾਂ ਦੇ ਕਾਨੂੰਨ ਹੈਗੇ ਆ, ਉਹ ਚੈਨਲ ਵਾਲੇ ਨੇ ਵੀ ਇਹ ਗੱਲ ਕੀਤੀ ਆ ਵੀ ਜੇ ਇੱਦਾਂ ਦੇ ਕਾਨੂੰਨ ਹੈਗੇ ਆ, ਤੁਸੀਂ ਇਮੀਗ੍ਰੈਂਟਸ ਨੂੰ ਸੱਦਦੇ ਕਿਉਂ ਆ? ਕਿਉਂਕਿ ਜਿਹੜੇ ਬੰਦੇ ਇਮੀਗ੍ਰੈਂਟਸ ਕਨੇਡਾ ਵਰਗੇ ਮੁਲਕ 'ਚ ਆਉਂਦੇ ਆ, ਉਹਨਾਂ ਦੇ ਕੰਟਰੀਆਂ ਦੇ ਵਿੱਚ ਵਧੀਆ ਕਾਨੂੰਨ ਆ, ਸਖਤ ਕਾਨੂੰਨ ਆ, ਜੇ ਕੋਈ ਕ੍ਰਾਈਮ ਕਰਦਾ ਤਾਂ ਉਹਨੂੰ ਉਸ ਕ੍ਰਾਈਮ ਦੇ ਬਦਲੇ ਸਜ਼ਾ ਦਿੱਤੀ ਜਾਂਦੀ ਹੈ। ਪਰ ਇੱਥੇ ਆ ਕੇ ਪਤਾ ਲੱਗਦਾ ਵੀ ਬੰਦੇ ਦੇ ਤੁਸੀਂ ਚਪੇੜ ਨਹੀਂ ਮਾਰਨੀ, ਘਰੇ ਆ ਜੇ ਬੰਦਾ ਅਤੇ ਉਹ ਤੁਹਾਡੇ ਪਿਸਤੌਲ ਤਾਣ ਕੇ ਖੜ੍ਹ ਜੇ ਅਤੇ ਤੁਸੀਂ ਉਹਨੂੰ ਅੱਗੋਂ ਕੁਛ ਕਹਿਣਾ ਹੀ ਨਹੀਂ ਗਾ। ਅਤੇ ਉਹ ਬੰਦਾ ਜਿਹੜਾ ਕਾਲ 'ਤੇ ਗੱਲ ਕਰ ਰਿਹਾ ਸੀ, ਉਹ ਕਹਿੰਦਾ ਵੀ ਇੱਦਾਂ ਕਰਕੇ ਮੇਰੇ ਇੱਕ ਦੋਸਤ ਦੇ ਘਰੇ ਇੰਸੀਡੈਂਟ ਹੋਇਆ, ਬੰਦੇ ਆ ਗਏ, ਉਹਨੇ ਅੱਗੋਂ ਜਿਹੜਾ ਹੈਗਾ ਸੈਲਫ ਡਿਫੈਂਸ ਲਈ ਗੋਲੀਆਂ ਚਲਾਈਆਂ ਤਾਂ ਪੁਲਿਸ ਨੇ ਉਲਟਾ ਉਹਨੂੰ ਚਾਰਜ ਕਰਤਾ। ਵੀ ਉਹ ਫਿਰ ਕਹਿਣ ਦਾ ਮਤਲਬ ਹੈ ਵੀ ਉਹਦਾ ਕਸੂਰ ਜਿਹੜਾ ਹੈਗਾ ਪੁਲਿਸ ਦਾ ਨਹੀਂ, ਜਾਂ ਪੁਲਿਸ ਨੇ ਚਾਰਜ ਕਿਉਂ ਕੀਤਾ, ਕਾਨੂੰਨ 'ਚ ਗਲਤੀ ਹੈ, ਕਾਨੂੰਨ 'ਚ ਹੀ ਇੰਨੇ ਹੈਗੇ ਆ ਜਿਹੜੇ ਡਰਾਬੈਕ ਹੈ ਵੀ ਉਹ ਸਖਤ ਕਾਨੂੰਨ ਨਹੀਂ ਹੈਗਾ ਕੈਨੇਡਾ ਦਾ, ਕਠੋਰ ਕਾਨੂੰਨ ਨਹੀਂ ਹੈ। ਉਹ ਜਿਹੇ ਬੰਦਿਆਂ ਨੂੰ ਤਾਂ ਡਿਪੋਰਟ ਕਰ ਦੇਣਾ ਚਾਹੀਦਾ ਜਾਂ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ, ਤਾਂ ਹੀ ਕੰਮ ਰੁਕ ਜੇ। ਅਤੇ ਬਾਈ ਨੇ ਫੋਨ 'ਤੇ ਗੱਲ ਕਰਦੇ ਇਹ ਵੀ ਕਿਹਾ ਵੀ ਇੰਡੀਆ 'ਚ ਪਹਿਲਾਂ ਇਹ ਕੰਮ ਹੁੰਦਾ ਹੁੰਦਾ ਸੀ, ਹੁਣ ਇੱਥੇ ਵੀ ਹੋਣ ਲੱਗ ਗਿਆ। ਮਤਲਬ ਕਿ ਜੇ ਆਪਾਂ ਇਹ ਸੋਚਦੇ ਹਾਂ ਵੀ ਪੰਜਾਬ ਜਾਂ ਇੰਡੀਆ 'ਚੋਂ ਡਰ ਕੇ ਇਹਨਾਂ ਚੀਜ਼ਾਂ ਤੋਂ ਆਪਾਂ ਭੱਜ ਕੇ ਕਨੇਡਾ ਪਹੁੰਚੇ ਸੀ, ਹੁਣ ਕਨੇਡਾ ਵੀ ਇਹ ਕੁਛ ਹੋਣ ਲੱਗ ਗਿਆ ਵੀ ਹੁਣ ਕਨੇਡਾ ਤੋਂ ਬਚ ਕੇ ਨਿਕਲ ਕੇ ਫਿਰ ਅੱਗੇ ਕਿਹੜੇ ਮੁਲਕ 'ਚ ਜਾਣਾ। ਵੀ ਇੱਦਾਂ ਨਹੀਂ ਹੈਗਾ ਵੀ ਆਪਾਂ ਹਜੇ ਵੀ ਬੰਦੇ ਕਈ ਪੰਜਾਬ ਦੀ ਭੰਡੀ ਕਰਦੇ ਆ, ਇੰਡੀਆ ਦੀ ਭੰਡੀ ਕਰਦੇ ਆ ਵੀ ਇੰਡੀਆ ਆਏ ਆ ਜੀ, ਪੰਜਾਬ ਕ੍ਰਾਈਮ ਬਹੁਤ ਆ, ਇਹ ਆ ਉਹ ਆ। ਅਤੇ ਹੁਣ ਤੁਸੀਂ ਆਪ ਹੀ ਦੇਖ ਲਓ ਵੀ ਕਨੇਡਾ ਵਰਗੇ ਮੁਲਕਾਂ 'ਚ ਇਹ ਕੁਛ ਹੋਈ ਜਾਂਦਾ। ਅਤੇ ਹੁਣ ਕਨੇਡਾ ਛੱਡ ਕੇ, ਪਹਿਲਾਂ ਤਾਂ ਆਪਾਂ ਪੰਜਾਬ 'ਤੇ ਇਹ ਐਲੀਗੇਸ਼ਨ ਲਾ ਕੇ ਕਨੇਡਾ ਆਏ ਸੀ, ਹੁਣ ਕਨੇਡਾ 'ਤੇ ਐਲੀਗੇਸ਼ਨ ਲਾਈ ਜਾਂਦੇ ਆ ਵੀ ਕਨੇਡਾ 'ਚ ਆਹ ਕੁਛ ਹੋਈ ਜਾਂਦਾ। ਹੁਣ ਤੀਜੀ ਨਵੀਂ country ਫਿਰ ਆਪਾਂ ਕਿੱਥੇ ਜਾਵਾਂਗੇ? ਕੱਲ੍ਹ ਨੂੰ ਉੱਥੇ ਕੁਛ ਹੋਣ ਲੱਗ ਗਿਆ ਫਿਰ ਕਿੱਧਰ ਜਾਵਾਂਗੇ? ਇਸ ਕਰਕੇ ਇਹਦੇ ਤੋਂ ਇਹੀ ਸਿੱਖਿਆ ਮਿਲਦੀ ਆ ਵੀ ਕਿਸੇ ਦੇਸ਼ ਦੇ ਸੁਪਨੇ ਲੈਣਾ, ਲੋੜ ਤੋਂ ਵੱਧ ਉਸ ਦੇਸ਼ ਦੀ ਤਾਰੀਫ ਕਰੀ ਜਾਣਾ ਅਤੇ ਉਸ ਦੇਸ਼ ਦੇ ਸਿਟੀਜ਼ਨ ਬਣਨ ਦੇ ਸੁਪਨੇ ਲਈ ਜਾਣਾ, ਇਹ ਕੋਈ ਚੰਗੀ ਗੱਲ ਨਹੀਂ ਹੈ। ਸਿਰਫ ਕਮਜ਼ੋਰ ਬੰਦਾ ਹੀ ਇੱਦਾਂ ਦਾ ਕਰ ਸਕਦਾ, ਜਿਹੜਾ ਆਪਦੀਆਂ ਮੁਸੀਬਤਾਂ ਨਾਲ ਲੜ ਨਹੀਂ ਸਕਦਾ, ਜਿਹੜਾ ਖੜ੍ਹਾ ਨਹੀਂ ਹੋ ਸਕਦਾ, ਉਹਨੂੰ ਕਮਜ਼ੋਰ ਕਿਹਾ ਜਾਂਦਾ ਹੈਗਾ। ਇੱਕ ਮੈਂਟਰ ਪ੍ਰੋਗਰਾਮ ਚੱਲ ਰਿਹਾ ਸੀਗਾ, ਇੱਕ ਇੰਸਟਾ 'ਤੇ ਵੀਡੀਓ ਚੱਲ ਰਹੀ ਸੀ, ਮੈਂ ਸ਼ੇਅਰ ਵੀ ਕਰਦਾ ਤੁਹਾਡੇ ਨਾਲ।
ਉਹ ਜਿਹੜਾ ਕੋਚ ਸੀਗਾ ਉਸ ਮੈਂਟਰ ਪ੍ਰੋਗਰਾਮ ਦਾ, ਉਹ ਆਪਦੇ ਜਿਹੜੇ ਚੇਲੇ ਸੀਗੇ, ਸਟੂਡੈਂਟ ਸੀ, ਉਹਨਾਂ ਨੂੰ ਪੁੱਛ ਰਿਹਾ ਸੀਗਾ ਵੀ ਜੇ ਤੁਹਾਡੇ ਫੈਮਿਲੀ ਇੰਪਰਫੈਕਟ ਹੈ, ਤੁਹਾਡੇ ਫੈਮਿਲੀ ਨੂੰ ਤੁਹਾਡੀ ਲੋੜ ਹੈ, ਤੁਸੀਂ ਫੈਮਿਲੀ ਨਾਲ ਖੜ੍ਹੇ ਰਹੋਗੇ ਕਿ ਫੈਮਿਲੀ ਨੂੰ ਛੱਡ ਕੇ ਭੱਜੋਗੇ? ਉਹ ਕਹਿੰਦਾ ਕਮਜ਼ੋਰ ਬੰਦੇ ਛੱਡ ਕੇ ਭੱਜ ਜਾਂਦੇ, ਤੁਸੀਂ ਕੀ ਕਰੋਗੇ? ਉਹ ਕਹਿੰਦੇ ਅਸੀਂ ਛੱਡ ਕੇ ਨਹੀਂ ਭੱਜਾਂਗੇ, ਅਸੀਂ ਖੜ੍ਹੇ ਰਵਾਂਗੇ। ਫਿਰ ਕਹਿੰਦਾ ਵੀ ਤਕੜਾ ਬੰਦਾ ਜਿਹੜਾ ਸਟਰੋਂਗ ਮੈਨ ਆ, ਉਹ ਕੀ ਕਰੂਗਾ? ਉਹ ਕਹਿੰਦੇ ਵੀ ਉਹੀ ਕਰੂਗਾ ਜਿਹੜਾ ਉਹਨੂੰ ਕਰਨਾ ਚਾਹੀਦਾ, ਆਪਦੀ ਫੈਮਿਲੀ ਦੀ ਸਪੋਰਟ ਕਰੂਗਾ, ਫੈਮਿਲੀ ਨਾਲ ਖੜ੍ਹਾ ਰਹੂਗਾ।
A man should not go on admiring other countries and wanting to become a citizen of other countries. That's a weak man. A weak man runs away from problems. You stay in problems and solve the problems. Comprende? Understood, sir. How many of you, if your family is so imperfect, you run away from your family? Do you run away from your family? Sir, no, sir. What do you do? Raise up your hand. What do you do? What does a strong man do? Yes, Godwin.
We fight the problem.
You fight the problems. You stay.
ਇਸ ਕਰਕੇ ਪੰਜਾਬ ਇੰਡੀਆ ਵੀ ਆਪਣੀ ਫੈਮਿਲੀ ਹੈ। ਜੇ ਉਦੋਂ ਆਪਾਂ ਸਟਰੋਂਗਲੀ ਖੜ੍ਹੇ ਰਹਿੰਦੇ ਅਤੇ ਇਹਨਾਂ ਹੱਲਾ ਜੇ ਕੋਈ ਊਣਤਾਈਆਂ ਸੀਗੀਆਂ ਵੀ ਆਪਾਂ ਲੜਦੇ, ਤਾਂ ਮੈਨੂੰ ਲੱਗਦਾ ਵੀ ਆਪਾਂ ਪੰਜਾਬ ਨੂੰ ਹੋਰ ਵਧੀਆ ਸੇਫ ਜਿਹੜਾ ਹੈਗਾ ਸਟੇਟ, ਸੇਫ ਇੰਡੀਆ ਨੂੰ ਸੇਫ country ਬਣਾ ਸਕਦੇ ਸੀ। ਪਰ ਆਪਾਂ ਬਦਨਾਮ ਕਰ ਕਰਕੇ ਲੋਕਾਂ ਕੋਲੇ ਦੂਜੇ ਮੁਲਕਾਂ ਦੇ ਸੁਪਨੇ ਲੈ ਲੈ ਕੇ ਹੁਣ ਭੱਜੇ ਆਏ ਨਵੇਂ ਥਾਂ 'ਤੇ, ਹੁਣ ਨਵੇਂ ਥਾਵਾਂ ਤੋਂ ਅਗਾਂਹ ਹੋਰ ਨਵੇਂ ਥਾਂ ਕਿਹੜੇ ਜਾਵਾਂਗੇ? ਇਸ ਕਰਕੇ ਆਪਾਂ ਨੂੰ ਆਪਣੀ ਹੋਮ country ਦਾ, ਆਪਣੀ ਸਟੇਟ ਦੀ ਸਪੋਰਟ ਕਰਨੀ ਚਾਹੀਦੀ ਹੈ। ਜਿੱਥੇ ਤੁਸੀਂ ਆਪਦੇ ਘਰੇ ਜਿੰਨਾ ਵੱਧ ਸੇਫ ਰਹਿ ਸਕਦੇ ਆ, ਉਸ ਤੋਂ ਵੱਧ ਜਿਹੜੀ ਕੋਈ ਸੇਫ ਜਗ੍ਹਾ ਹੋ ਨਹੀਂ ਸਕਦੀ। Thank you, ਸਤਿ ਸ਼੍ਰੀ ਅਕਾਲ।